ਬਹੁਤ ਵੱਡੀ ਖਬਰ ਹੈ ਜਿਵੇਂ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਦੁੱਖ ਦੀ ਰੱਖਦੇ ਉੱਤੇ ਹੱਥ ਰੱਖ ਦਿੱਤਾ ਹੈ ਕਿਹਨੇ ਰੱਖ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਯਾਨੀ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਜਾਣ ਬੁਝ ਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਧੁੰਦ ਦੇ ਵਿੱਚ ਰੱਖਿਆ ਜਾ ਰਿਹਾ ਸੀ ਮੈਂ ਕੱਲ ਵੀ ਕਿਹਾ ਸੀ ਕਿ ਬਿਨਾਂ ਠੰਡ ਤੋਂ ਧੁੰਦ ਦੇ ਵਿੱਚ ਰੱਖ ਰਹੇ ਹੋ ਤੁਸੀਂ ਸੱਚ ਨਹੀਂ ਦਿਖਾ ਰਹੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਧਮਾਕਾ ਹੋ ਚੁੱਕਿਆ ਸੁਖਬੀਰ ਬਾਦਲ ਦੀਆਂ ਇਹ ਕਹਿੰਦੇ ਕਿ ਦੋਵੇਂ ਬਾਹਮਾਂ ਕੱਟ ਦਿੱਤੀਆਂ ਗਈਆਂ ਨੇ ਤਾਂ ਹੁਣ ਤੁਸੀਂ ਕਹਿੰਦੇ ਹੋਵੋਗੇ ਕਿ ਇਹ ਬਾਹਮਾਂ ਕਿਹੜੀਆਂ ਨੇ ਦਰਅਸਲ ਦੇ ਵਿੱਚ ਸਾਡੇ ਹੀ ਵਿੱਚੋਂ ਸਾਡੇ ਪੱਤਰਕਾਰ ਭਾਈਚਾਰਾ ਨਾ ਜਿਹੜਾ ਉਹਨਾਂ ਨੇ ਸੁਖਵੀਰ ਸਿੰਘ ਬਾਦਲ ਦੇ ਕਹਿਣ ਦੇ ਉੱਤੇ ਬਹੁਤ ਸਾਰੀਆਂ ਝੂਠੀਆਂ ਖਬਰਾਂ ਜਿਹੜੀਆਂ ਚਲਾਈ ਬੈਠੇ ਨੇ ਉਹਨਾਂ ਦਾ ਪਰਦਾਫਾਸ਼ ਹੋ ਗਿਆ ਮੈਂ ਕੱਲ ਵੀ ਕਿਹਾ ਸੀ ਕਿ ਸੁਖਵੀਰ ਸਿੰਘ ਬਾਦਲ ਦਾ ਕੁਝ ਨਹੀਂ ਜਾਣ ਇਹਦੇ ਵਿੱਚ ਪਰ ਜਿਹੜੇ ਜਿਹੜੇ ਪੱਤਰਕਾਰ ਟੰਗੇ ਗਏ ਨੇ ਅੱਜ ਤੁਹਾਡੇ ਸਾਹਮਣੇ ਉਹਨਾਂ ਦੇ ਨਾਂ ਵੀ ਨਿਰਪੱਖ ਕਰਾਂਗੇ ਕਿ ਕਿਹੜੇ ਨੇ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਦਰਸਲ ਦੇ ਵਿੱਚ ਸੁਖਵੀਰ ਸਿੰਘ ਬਾਦਲ ਦੇ ਕਰਕੇ ਝੂਠ ਦਿਖਾਇਆ ਜਾ ਰਿਹਾ ਝੂਠ ਨੂੰ ਪਰੋਸਿਆ ਜਾ ਰਿਹਾ ਸੀ ਪਰ ਅੱਜ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਗਲਾਂ ਦੇ ਵੱਟ ਕੱਢੀ ਆਉਂਦਾ ਕਿਵੇਂ ਕੱਢੀ ਆਉਂਦਾ ਮੈਂ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰੂੰਗਾ ਕਿਉਂਕਿ ਮਾਮਲਾ ਬੜਾ ਗੰਭੀਰ ਹੈ ਮੈਂ ਕੱਲ ਜਿਹੜੀ ਗੱਲ ਕਹੀ ਸੀ ਨਾ ਕਿ ਭਾਈ ਸੁਖਵੀਰ ਸਿੰਘ ਬਾਦਲ ਫਿਲਮਾਂ ਦੀ ਤਰ੍ਹਾਂ ਨੇਤਿਆਂ ਦੀ ਤਰ੍ਹਾਂ ਜਿਵੇਂ ਫਿਲਮਾਂ ਦੇ ਵਿੱਚ ਨੇਤੇ ਯੂਜ਼ ਕਰ ਦਿੰਦੇ ਹਨ ਉਸੇ ਹੀ ਪ੍ਰਕਾਰ ਤੁਹਾਡੇ ਤੋਂ ਕੰਮ ਲੈ ਕੇ ਤੁਹਾਨੂੰ ਗੋਲੀ ਮਾਰ ਦਿੱਤੀ ਜਾਊਗੀ ਯਾਨੀ ਸੁਖਵੀਰ ਬਾਦਲ ਉਹ ਨੇਤਾ ਨੇ ਪੰਜਾਬ ਦੇ ਅੰਦਰ ਬੜੀ ਚਰਚਾ ਪੰਜਾਬ ਦੇ ਵਿੱਚ ਇਹਨਾਂ ਦੀ ਕਿ ਇਹਨੇ ਸਾਡਾ ਪੰਜਾਬ ਲੁੱਟ ਕੇ ਖਾਣਿਆ ਪੰਜਾਬ ਦੀ ਸਿੱਕਾ ਆਉਂਦੀ ਪਿੱਟ ਤੇ ਸ਼ੁਰਾ ਮਾਰ ਦਿੱਤਾ ਔਰ ਪੂਰੀ ਸਿੱਖ ਕੌਮ ਪੰਜਾਬ ਦੇ ਵਿੱਚ ਇਹਨਾਂ ਨੂੰ ਕੋਸ ਰਹੀ ਹੈ ਅੱਜ ਸੁਖਵੀਰ ਸਿੰਘ ਬਾਦਲ ਦੇ ਪਿੱਛੇ ਲੈ ਕੇ ਜਿਹੜੇ ਪੱਤਰਕਾਰਾਂ ਨੇ ਧਰਨੇ ਗੱਡ ਦਿੱਤੇ ਨੇ ਮੁੱਖ ਮੰਤਰੀ ਭਗਵੰਤ ਸਿੱਧਮਾਨ ਦੇ ਖਿਲਾਫ ਉਹ ਭਾਈ ਬਹੁਤ ਨਿੰਦਨਯੋਗ ਨੇ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੱਧਮਾਨ ਅੱਜ ਕੱਲ ਜਿਹੜੇ ਕੰਮ ਕਰ ਰਹੇ ਹਨ ਉਹ ਵੀ ਤੁਹਾਡੇ ਨਾਲ ਸਾਂਝੇ ਕਰੂੰਗਾ ਔਰ ਇਹਨਾਂ ਸਾਰੇ ਕੰਮਾਂ ਦੇ ਵਿੱਚ ਵਿਚਾਲੇ ਚੱਲਦਾ ਹੀ ਇੱਕ ਬਹੁਤ ਵੱਡੀ ਅਪਡੇਟ ਕਰਨਲ ਵਾਰ ਨੂੰ ਲੈ ਕੇ ਆ ਜਿਹੜਾ ਕਿ ਬਹੁਤ ਵੱਡਾ ਮਾਮਲਾ ਇੱਕ ਹੋਰ ਸਾਹਮਣੇ ਆਇਆ ਉਹ ਵੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਇੱਕ ਇੱਕ ਕਰਕੇ ਮੈਂ ਤੁਹਾਡੇ ਨਾਲ ਦੋਵੇਂ ਖਬਰਾਂ ਸਾਂਝੀਆਂ ਕਰੂੰਗਾ ਜੇ ਸੁਖਬੀਰ ਸਿੰਘ ਬਾਦਲ ਦੇ ਚੇਲੇ ਚਪਾਟੇ ਜਿਹੜੇ ਪੱਤਰਕਾਰ ਖਿਲਾਫ ਖਬਰਾਂ ਲਾਉਂਦੇ ਸੀ ਮੁੱਖ ਮੰਤਰੀ ਦੇ ਉਹ ਫੜੇ ਗਏ ਨਹੀਂ ਔਰ ਦੂਜੇ ਪਾਸੇ ਕਰਨਲ ਵਾੜ ਦੀ ਪਤਨੀ ਦਾ ਬਿਆਨ ਉਹ ਵੀ ਤੁਹਾਡੇ ਸਾਹਮਣੇ ਦੱਸਾਂਗੇ ਕਿ ਮਾਮਲਾ ਕਿੱਥੋਂ ਤੱਕ ਪਹੁੰਚਿਆ ਉਸ ਮਾਜਮਾ ਦੇ ਉੱਤੇ ਯਾਨੀ ਮਾਜਮਾ ਦੇ ਉੱਤੇ ਇੱਕ ਬਹੁਤ ਵੱਡਾ ਸਕੰਝਾ ਕੱਸਿਆ ਜਾ ਰਿਹਾ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ ਜੀ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਨੇਤਾ ਜਿਨ੍ਹਾਂ ਦੇ ਪਿੱਛੇ ਲੱਗ ਕੇ ਆਪਣੀ ਪੱਤੀ ਨੇ ਇਸ ਤਰ੍ਹਾਂ ਜਿਹੜੀ ਕੀਤੀ ਉਹ ਤਾਂ ਵੱਖ ਹੈ ਪਰ ਭਾਈ ਇਧਰਲੇ ਪਾਸੇ ਵੱਡੇ ਪੱਦਰ ਦੇ ਉੱਤੇ ਲੋਕਾਂ ਨੂੰ ਸੱਚ ਪਤਾ ਲੱਗਿਆ ਲੋਕ ਚਾਹੁੰਦੇ ਆ ਸਾਨੂੰ ਸੱਚ ਸੁਣਾ ਦਿਓ ਇਹੀ ਬਹੁਤ ਹੈ ਪਰ ਮੈਂ ਕੱਲ ਜਿਹੜੀ ਖਬਰ ਪਾਈ ਹੈ ਨਾ ਉਹਦੇ ਨਾਲ ਪੂਰਾ ਪੰਜਾਬ ਹਿੱਲ ਜਾਣਾ ਕਿਉਂਕਿ ਸੁਖਵੀਰ ਬਾਦਲ ਦੇ ਜਿੰਨੇ ਵੀ ਚੇਲੇ ਸੀ ਪੱਤਰਕਾਰ ਇਹਨਾਂ ਦੀ ਉਹ ਰੀੜ ਦੀ ਹੱਡੀ ਬਣੇ ਹੋਏ ਸੀ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨੂੰ ਜਾ ਕੇ ਜਦੋਂ ਹੱਥ ਪਾਇਆ ਨਾ ਤੇ ਮੈਂ ਖਲ ਇਹ ਵੀ ਗੱਲ ਕਹੀ ਸੀ ਕਿ ਸੁਖਵੀਰ ਸਿੰਘ ਬਾਦਲ ਦਾ ਬਿਆਨ ਹੋਣਾ ਤੈ ਕਿਉਂਕਿ ਸੁਖਵੀਰ ਸਿੰਘ ਬਾਦਲ ਚਲਦੇ ਹੀ ਉੱਥੋਂ ਨੇ ਸੁਖਵੀਰ ਸਿੰਘ ਬਾਦਲ ਨੂੰ ਚਲਾਈ ਇਹਨਾਂ ਨੇ ਅੱਜ ਕੱਲ ਹਵਾ ਕਿਵੇਂ ਬਣ ਰਹੀ ਹੈ ਮਾਰੀ ਮੋਟੀ ਜੀ ਜਿਹੜੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹੋ ਸਿਰਫ ਇਹਨਾਂ ਪੱਤਰਕਾਰਾਂ ਕਰਕੇ ਕੋਈ ਤੁਹਾਡੇ ਸਾਹਮਣੇ ਡਾਇਨਾਸੌਰ ਨਹੀਂ ਆਉਣੇ ਕੋਈ ਇੱਥੇ ਕਾਲੀ ਨਹੀਂ ਆਉਣੇ ਇਹ ਗੱਲਾਂ ਬਿਲਕੁਲ ਬੇਹੁਦਾ ਤੇ ਹਵਾ ਦੇ ਵਿੱਚ ਨੇ ਔਰ ਜੇ ਤੁਸੀਂ ਗੱਲ ਕਰੋ ਇਹਨਾਂ ਦੇ ਦੋ ਨਮੂਨੇ ਤਿੰਨ ਨਮੂਨੇ ਮੈਂ ਤੁਹਾਨੂੰ ਦਿਖਾ ਸਕਦਾ ਜਿਵੇਂ ਨਹੀਂ ਚੋਣ ਹੋਈ ਉਥੇ ਇਹਨਾਂ ਦੇ ਮੂੰਹ ਤੇ ਜਿਹੜੀ ਕਿ ਧੋਤੇ ਮੂੰਹ ਚ ਪੇੜ ਵੱਜੀ ਹੈ ਫੇਰ ਭਾਈ ਬਲਾਕ ਸੰਪਤੀ ਜ਼ਿਲ੍ਹਾ ਪ੍ਰੇਸ਼ਦ ਦੀਆਂ ਵੋਟਾਂ ਹੋਈਆਂ ਇੱਥੇ ਇਹਨਾਂ ਨੇ ਪੰਜ ਕੈਂਡੀਡੇਟ ਜਿੱਤ ਚੁੱਕੇ ਜਾਂ ਤਿੰਨ ਕਹਿੰਦੇ ਪੰਜ ਚਾਰ ਜਿੰਨੇ ਵੀ ਜਿੱਤੇ ਇਹਨਾਂ ਨੇ ਕੈਸੀ ਹਵਾ ਬਣਾਈ ਕਹਿੰਦੇ ਜੀ ਅਕਾਲੀ ਵਾਪਸ ਆਗੇ ਪਰ ਨਹੀਂ ਅਕਾਲੀ ਦਲ ਕਿਸੇ ਵੀ ਹਾਲਤ ਦੇ ਅੰਦਰ ਪੰਜਾਬ ਦੇ ਵਿੱਚ ਵਿਕਸਤ ਕਿਸ ਕਦੇ ਵੀ ਨਹੀਂ ਹੋ ਸਕਦਾ ਜੋਗੇ ਪੰਜਾਬ ਦੇ ਲੋਕਾਂ ਨੇ ਤੁਸੀਂ ਜਿਹੜਾ ਗਲ ਘੋਟਿਆ ਤੇ ਉਹ ਕਿਵੇਂ ਭੁੱਲ ਜਾਣਗੇ ਤੁਸੀਂ ਕਿਸੇ ਬੰਦੇ ਦਾ ਗਲ ਘੋਟਦੇ ਤੇ ਕੱਲ ਨੂੰ ਜਾ ਕੇ ਨਿਸ਼ਵਾਸ ਬਾਉ ਮੈਂ ਹੁਣ ਨਹੀਂ ਘੋਟਦਾ ਕੀ ਵਿਸ਼ਵਾਸ ਤੁਹਾਡੇ ਤੇ ਹੋ ਜੂਗਾ ਨਹੀਂ ਹੋ ਸਕਦਾ ਇਹ ਸਿਰਫ ਉਹੀ ਲੋਕ ਨਹੀਂ ਜਿਨ੍ਹਾਂ ਨੇ 25 ਸਾਲਾਂ ਤੋਂ ਲੈ ਕੇ ਅੱਜ ਤੱਕ ਪੰਜਾਬ ਦੀ ਦਸ਼ਾ ਨਾ ਜਿਹੜੀ ਉਹ ਚਿੱਟੇ ਦੇ ਵਿੱਚ ਕਿਵੇਂ ਪਾਈ ਆ ਉਹ ਸਾਰਾ ਪੰਜਾਬ ਆਲਰੇਡੀ ਜਾਣਦਾ ਤਾਂ ਹੁਣ ਪੰਜਾਬ ਦੇ ਅੰਦਰ ਜਿਹੜੇ ਪੱਤਰਕਾਰਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਵੀਡੀਓ ਪਾਈਆਂ ਨਾ ਉਹਨਾਂ ਨੇ ਉਹਨਾਂ ਦਾ ਖੁਮਿਆਜਾ ਭੁਗਤਣਾ ਪੈ ਰਿਹਾ ਜਾਣ ਬੁੱਝ ਕੇ ਗਲਤ ਖਬਰਾਂ ਨੇ ਉਹ ਇਹ ਨਹੀਂ ਗੱਲ ਹੈਗੀ ਕਿ ਅਸੀਂ ਇਹ ਕਹਿੰਦੇ ਹੋਈਏ ਕਿ ਮੁੱਖ ਮੰਤਰੀ ਦੇ ਖਿਲਾਫ ਕਿਉਂ ਬੋਲੇ ਅਸੀਂ ਨਹੀਂ ਕਹਿੰਦੇ ਲਾ ਦਿਓ ਮੁੱਖ ਮੰਤਰੀ ਦੇ ਖਿਲਾਫ ਮੈਂ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਬੋਲ ਦਿੰਦਾ ਕੋਈ ਗੁਰੇਜ਼ ਨਹੀਂ ਹੈ ਜੇ ਤੁਹਾਡੇ ਸਾਹਮਣੇ ਪ੍ਰਧਾਨ ਮੰਤਰੀ ਹੈ ਉਹਦੇ ਖਿਲਾਫ ਹੀ ਬੋਲੋ ਇਹ ਲੋਕਤੰਤਰ ਮੈਂ ਨਹੀਂ ਕਦੇ ਵੀ ਡਰਿਆ ਜੇ ਕੋਈ ਮੁੱਖ ਮੰਤਰੀ ਹੈ ਚਾਹ ਪ੍ਰਧਾਨ ਮੰਤਰੀ ਹੈ ਚਾਹ ਜੋ ਵੀ ਹੈ ਪਰ ਗੱਲ ਇੱਥੇ ਹੁੰਦੀ ਹੈ ਵੀ ਇੱਕ ਪੱਖ ਜਿਹੜਾ ਦਿਖਾਉਣਾ ਤੇ ਪੰਜਾਬ ਦੇ ਅੰਦਰ ਇਹ ਕਹਿ ਦੇਣਾ ਕਿ ਅਸੀਂ ਤਾਂ ਨਿਰਪੱਖ ਪੱਤਰਕਾਰ ਹਾਂ ਜੀ ਇਹ ਬਿਲਕੁਲ ਝੂਠ ਜਿਹੜਾ ਤੁਹਾਡਾ ਫੜਿਆ ਗਿਆ ਤੇ ਮੁੱਖ ਮੰਤਰੀ ਨੇ ਤੁਹਾਡੀ ਲਗਦੇ ਉੱਤੇ ਜਿਹੜਾ ਹੱਥ ਧਰਿਆ ਨਾ ਸੁਖਬੀਰ ਬਾਦਲ ਨੂੰ ਕਹਿ ਰਹੇ ਹਨ ਸੁਖਬੀਰ ਬਾਦਲ ਦੀ ਜਿਹੜੀ ਲਗਦੇ ਉੱਤੇ ਹੱਥ ਧਰਿਆ ਉਹ ਭਾਈ ਉਹਨਾਂ ਦੇ ਪੱਤਰਕਾਰ ਨੇ ਮਨਿੰਦਰ ਸਿੱਧੂ ਹੈ ਆਰਐਮਬੀ ਟੈਲੀਵਿਜ਼ਨ ਦੇ ਪੱਤਰਕਾਰ ਜਸ ਬਹੁਤ ਸਾਰੇ ਹੋਰ ਵੀ ਹੋਣਗੇ ਜਿਹੜੇ ਕਿ ਜਾਣ ਬੁੱਝ ਕੇ ਜਾਣ ਬੁੱਝ ਕੇ ਮੁੱਖ ਮੰਤਰੀ ਨੂੰ ਮਾਰਾ ਦੱਸ ਰਹੇ ਨੇ ਭਲਾ ਮੈਂ ਕੱਲ ਵੀ ਜਿਹੜੀ ਗੱਲ ਕਹੀ ਹੈ ਕਿ ਤੁਸੀਂ ਦੋ ਚਾਰ ਬੰਦੇ ਭਾਵੇਂ ਮੁੱਖ ਮੰਤਰੀ ਨੂੰ ਮਾਰਾ ਕਹੋ ਪਰ ਜਿਹੜੇ ਪੰਜਾਬ ਦੇ ਲੋਕ ਚੁਣੀ ਬੈਠੇ ਆ ਉਹਨੂੰ ਫੜ ਕੇ ਗਲਾਵਾਂ ਥੱਲੇ ਕਿਉਂ ਨਹੀਂ ਲਾਉਂਦੇ ਵੀ ਆਜਾ ਭਾਈ ਤੂੰ ਤਾਂ ਮਾਰ ਇਹ ਬੰਦਾ ਸੱਚ ਹੈ ਜੇਕਰ ਕੋਈ ਬੋਲਣਾ ਚਾਹੁੰਦਾ ਹੋਵੇ ਝੂਠ ਨਹੀਂ ਇਹਨਾਂ ਗੱਲਾਂ ਦੇ ਵਿੱਚ ਪਰ ਹੁਣ ਜਿਹੜਾ ਸੁਖਵੀਰ ਬਾਦਲ ਹੈ ਨਾ ਸ਼ਖਬੀਰ ਬਾਦਲ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਇਹਨਾਂ ਪੱਤਰਕਾਰਾਂ ਦੇ ਵਿੱਚ ਇਹਨਾਂ ਦਾ ਝੂਠ ਫੜਾ ਜਾਊਗਾ ਹੁਣ ਉਹ ਇੰਟਰਵਿਊ ਦੇਣਗੇ ਤੇ ਸਾਡੇ ਆ ਪੱਤਰਕਾਰਾਂ ਦੇ ਖਿਲਾਫ ਜੀ ਇਹਨਾਂ ਨੇ ਕਾਪੀਰਾਈਟ ਮਾਰ ਦਿੱਤਾ ਇਹਨਾਂ ਨੇ ਜਿਹਨਾਂ ਦੀ ਵੀਡੀਓ ਉਡਾ ਦਿੱਤੀ ਹੈ ਪਰ ਇੱਕ ਗੱਲ ਯਾਦ ਰੱਖਿਓ ਜਿਵੇਂ ਮੈਂ ਕੱਲ ਤੁਹਾਨੂੰ ਕਿਹਾ ਨਾ ਉਹ ਗੱਲਾਂ ਸੱਚੀਆਂ ਨੇ ਇਹ ਤੁਹਾਨੂੰ ਯਾਦ ਰਹਿਣੀ ਚਾਹੀਦੀ ਹੈ ਕਿ ਸੁਖਵੀਰ ਸਿੰਘ ਬਾਦਲ ਜਿਹੜੇ ਬੰਦੇ ਦੇ ਹੱਕ ਦੇ ਵਿੱਚ ਆ ਕੇ ਖੜਨਗੇ ਉਹਨਾਂ ਲੋਕਾਂ ਨੇ ਜਾਣ ਬੁੱਝ ਕੇ ਇਹ ਜਿਹੇ ਪਹਾੜੀਆਂ ਇਹੋ ਜਿਹੇ ਸਕ੍ਰਿਪਟਾਂ ਲਿਖੀਆਂ ਨੇ ਜਿਹੜੀਆਂ ਸੁਖਵੀਰ ਬਾਦਲ ਨੂੰ ਪੰਜਾਬ ਦੇ ਅੰਦਰ ਦੁਬਾਰਾ ਤੋਂ ਵਿਕਸਿਤ ਕਰ ਦੇਣ ਪਰ ਭਾਈ ਹੁਣ ਪੰਜਾਬ ਦੇ ਲੋਕ ਤਾਂ ਜਵਾਬ ਦੇ ਹੀ ਬੈਠੇ ਨਹੀਂ ਨਾ ਤੁਹਾਡੀ ਪੱਤਰਕਾਰੀ ਇਹਨੂੰ ਮੁੱਖ ਮੰਤਰੀ ਬਣਾ ਸਕਦੀ ਆ ਤੇ ਨਾ ਸੁਖਬੀਰ ਸਿੰਘ ਬਾਦਲ ਦਾ ਉਹ ਬੋਲ ਵਾਲਾ ਹੋ ਸਕਦਾ ਕਿਉਂਕਿ ਪੰਜਾਬ ਨੂੰ ਤੁਸੀਂ ਉਹ ਜ਼ਖਮ ਰਲ ਕੇ ਕਾਗਲਾਂ ਦੇ ਨਾਲ ਰਲ ਕੇ ਤੁਸੀਂ ਪੱਤਰਕਾਰ ਆ ਨਾ ਜਿਹੜੇ 12 ਦੇ ਨਾਲ ਰਲ ਕੇ ਪੰਜਾਬ ਨੂੰ ਜ਼ਖਮ ਦੇ ਰਹੇ ਹੋ ਪੰਜਾਬ ਦੇ ਜ਼ਖਮ ਤੁਸੀਂ ਹਰੇ ਵੀ ਕਰ ਰਹੇ ਹੋ ਜਿਹੜੀ ਸਿੱਖ ਕੌਮ ਦੇ ਨਾਲ ਜਿਹੜੀ ਪੰਜਾਬੀ ਅੱਦੇ ਨਾਲ ਐਡੇ ਐਡੇ ਵੱਡੇ ਘਾਣ ਹੋਏ ਹੋਣ ਤੇ ਤੁਸੀਂ ਉਹਨਾਂ ਦੇ ਵਿੱਚ ਫੇਰ ਤੋਂ ਕਹਿੰਦੇ ਸਾਡਾ ਮੁੱਖ ਮੰਤਰੀ ਸੁਖਵੀਰ ਬਾਦਲ ਬਣਾ ਲਓ ਸੋ ਇਹ ਕਦੇ ਵੀ ਹੋ ਸਕਦਾ ਤਾਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਦੀਆਂ ਲੱਤਾਂ ਸੁਖਵੀਰ ਬਾਦਲ ਦੀਆਂ ਤੇ ਬਾਹਾਂ ਜਿਹੜੇ ਪੱਤਰਕਾਰ ਬਣੇ ਹੋਏ ਸੀ ਉਹਨਾਂ ਲੋਕਾਂ ਦੇ ਉੱਤੇ ਸਿਕੰਜਾ ਕੱਸ ਦਿੱਤਾ। ਅਸੀਂ ਇਹ ਨਹੀਂ ਕਹਿੰਦੇ ਕਿ ਮੁੱਖ ਮੰਤਰੀ ਦੇ ਖਿਲਾਫ ਕਿਉਂ ਬੋਲਦੇ ਹੋ? ਸਾਡਾ ਰਿਸ਼ਤੇਦਾਰ ਨਹੀਂ ਹੈ। ਬੋਲੋ ਯਾਰ ਉਹਦੀ ਇੰਟਰਵਿਊ ਕਰੋ। ਉਹਨੂੰ মিডিਆ ਤੇ ਚਲਾਓ ਉਹਨੂੰ। ਪਰ ਤੁਸੀਂ ਤਾਂ ਭਾਈ ਬਾਦਲਾਂ ਦੇ ਪਿੱਛੇ ਲੱਗੇ ਹੋ। ਇਹ ਤਾਂ ਅੰਨੇ ਵੀ ਦੇਖੀ ਜਾਂਦੇ ਨੇ ਜਿਨ੍ਹਾਂ ਨੂੰ ਨਹੀਂ ਦੀਂਦਾ ਨਾ ਉਹ ਸੁਣ ਰਹੇ ਨੇ ਕਿ ਆਹ ਪੱਤਰਕਾਰ ਕੀ ਦੇ ਹੱਕ ਦੇ ਵਿੱਚ ਨਿੱਜੀ ਤੌਰ ਤੇ ਹੀ ਤੁਸੀਂ ਆਪਣਾ ਪੇਜ ਹੀ ਇੱਕ ਖਿਲਾਫ ਬਣਾਤਾ ਯਾਰ ਚੈਨਲ ਮਤਲਬ ਸਰਕਾਰ ਦੇ ਖਿਲਾਫ ਇੱਕ ਅਜੰਡਾ ਚਲਾ ਦਿੱਤਾ। ਫਿਰ ਕੱਲੀ ਜੀ ਸਾਡੇ ਪੇਜ ਬੰਦ ਹੋ ਜਾਂਦੇ ਆ। ਮੈਂ ਤੁਹਾਨੂੰ ਜਿਹੜੀ ਗੱਲ ਕਹਣਾ ਕੰਨ ਦੇ ਵਿੱਚ ਪਾਉਣ ਵਾਲੀ ਗੱਲ ਹੈ ਤੁਸੀਂ ਸਾਡੇ ਭਰਾਗੇ ਸਾਡੇ ਹੀ ਸਾਰੇ ਲੋਕੋ ਜੇਕਰ ਨਿਰਪੱਖ ਹਨ ਤੁਸੀਂ ਸਿੱਧੇ ਬਾਦਲਾਂ ਦੇ ਖਿਲਾਫ ਖਬਰ ਮਾ ਦਿਓ ਕਿ ਹਾਂ ਜੀ ਇਹਨਾਂ ਨੇ ਬਰਗਾੜੀ ਕਾਂਡ ਕਰਵਾਇਆ ਹਾਂ ਜੀ ਇਹਨਾਂ ਨੇ ਬੈਬਲ ਕਲਾ ਕਾਂਡ ਜਿਹੜਾ ਉਹ ਵੀ ਕਰਵਾਇਆ ਹਾਂ ਜੀ ਇਹਨਾਂ ਨੇ ਜਰਨਲ ਡਾਇਰ ਨੂੰ ਆਪਣੇ ਘਰ ਦੇ ਵਿੱਚ ਜਿਹੜਾ ਕਿ ਮਜੀਦਜੀਤ ਘਰ ਦੇ ਵਿੱਚ ਜਿੰਨੇ ਜਾ ਕੇ ਰੋਟੀ ਖਵਾਈ ਸੀ ਬਾਅਦ ਦੇ ਵਿੱਚ ਲੈ ਜਾ ਕੇ ਹਾਲਾਂਕਿ ਰਾਤ ਤੱਕ ਠਾਈ ਹੈ ਉਨੇ ਦਿਨ ਚੜਦੀ ਸਿਰ ਉਪਾ ਬੋਇਤਾ ਯਾਰ ਸੋ ਗੱਲਾਂ ਜਿਹੜੀਆਂ ਸੱਚ ਨੇ ਤਾਂ ਮੈਂ ਸਾਡੇ ਵਾਲੇ ਹੁਣ ਜਿਹੜੇ ਭੈਣ ਭਰਾ ਇਹ ਪੱਤਰਕਾਰ ਵੀ ਇਹ ਸਾਰਿਆਂ ਨੂੰ ਕਹਿਣਾ ਚਾਹੁੰਦਾ ਯਾਰ ਇਹ ਖਬਰ ਲਾ ਕੇ ਦਿਖਾਓ ਨਿਰਪੱਖ ਹੋ ਕੇ ਰੋ ਮਰਨਾ ਸਾਰਿਆਂ ਨੇ ਪਰ ਬਾਦਲਾਂ ਦੀ ਮੰਜੀ ਹੈ ਨਾ ਜਿਹੜੀ ਉਹ ਠੋਕ ਨਹੀਂ ਤੁਹਾਡਾ ਹੱਕ ਮੰਦਾ ਉਹਨਾਂ ਦੀ ਝੋਲੀ 'ਚ ਬਹਿ ਕੇ ਕੋਈ ਮਤਲਬ ਨਹੀਂ ਹੈ ਜ਼ਿੰਦਗੀ ਜੀਣ ਦਾ ਯਾਰ ਕੋਈ ਮਜ਼ੇ ਵਾਲੀ ਗੱਲ ਨਹੀਂ ਹੈ ਉਹਨਾਂ ਦੀ ਜਿਹੜਾ ਬੰਦਾ ਝੋਲੀ 'ਚ ਬਹਿੰਦਾ ਨਾ ਉਸੇ ਰਾਹ ਜਾਣਾ ਜਿੱਧਰ ਉਹ ਬਾਦਲ ਜਾਣਗੇ ਹੁਣ ਯਾਦ ਰੱਖਿਓ ਮੇਰੀ ਗੱਲ ਨੂੰ ਔਰ ਹਾਂ ਕਰਨਲ ਬਾਰ ਦੀ ਪਤਲੀ ਨੇ ਫੇਰ ਤੋਂ ਇਹਦਾ ਮੁੱਦਾ ਚੱਕਿਆ ਨਾ ਤੇ ਹੁਣ ਉਹਦੇ ਦੋਸ਼ੀਆਂ ਨੂੰ ਵੀ ਸੀਬੀਆਈ ਬੁਰੇ ਤਰੀਕੇ ਨਾਲ ਡੰਗਣ ਜਾ ਰਹੀ ਹੈ ਤੇ ਇਹਦੀ ਖਬਰ ਫਾਂਸੀ ਦੀ ਵੀ ਆ ਸਕਦੀ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈੜ ਭਰਾ ਰਵੇ ਚੈਨਲ ਦੇ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਵਾਲ ਤੇ ਜਰੂਰ ਕਰ ਲੈਣਾ ਜੀ ਤੁਹਾਨੂੰ